ਬੰਦ ਪਏ ਘਰਾਂ ਵਿੱਚੋਂ ਚੋਰੀ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਪੁਲਿਸ ਨੇ ਇਹਨਾਂ ਕੋਲੋਂ ਇੱਕ 22 ਬੋਰ ਦਾ ਪਿਸਤੌਲ, 10 ਜਿੰਦਾ, 10 ਕਾਰਤੂਸ ਅਤੇ ਚੋਰੀ ਕੀਤੇ 5 ਤੋਲੇ ਚਾਂਦੀ ਤੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਹਨ।
ਸਾਹਿਬ ਤੇ ਐਸਪੀਡੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਸਾਡੇ ਐਸਐਚਓ ਸੰਗਤ ਤੇ ਇਹਦੀ ਪੁਲਿਸ ਪਾਰਟੀ ਨੂੰ ਇਹ ਇਤਲਾਹ ਮਿਲੀ ਸੀ ਕਿ ਗੋਰਾ ਸਿੰਘ ਵਾਸੀ ਬੰਗੀ ਕਲਾਂ ਤੇ ਇਹਦੀ ਇੱਕ ਸਾਥਣ ਵੀਰਪਾਲ ਕੌਰ, ਜੋ ਕਿ ਦਿਨ ਸਮੇਂ ਘਰਾਂ ਦੀ ਤਾਲੇ ਲੱਗੇ ਘਰਾਂ ਦੀ ਨਿਸ਼ਾਨਦੇਹੀ ਕਰਕੇ ਮੌਕਾ ਮਿਲਦਿਆਂ ਹੀ ਚੋਰੀ ਕਰ ਲੈਂਦੇ ਆ, ਤੇ ਇਹਨਾਂ ਦੇ ਪਾਸੋਂ ਅਸੀਂ ਇੱਕ ਚੋਰੀ ਕੀਤਾ 22 ਬੋਰ ਦਾ ਰਿਵਾਲਵਰ ਤੇ ਸੋਨੇ ਦੇ ਗਹਿਣੇ 2 ਤੋਲੇ ਤੇ ਚਾਂਦੀ ਦੇ ਗਹਿਣੇ 5 ਤੋਲੇ ਇਹਨਾਂ ਤੋਂ ਬਰਾਮਦ ਕੀਤੇ, ਜੋ ਇਹਨਾਂ ਨੇ ਇਹ ਨੇੜੇ ਪਿੰਡ ਮੱਲਵਾਲਾ ਉਹਦੀ ਬੇਅੰਤ ਕੌਰ ਨਾਂ ਦੀ ਔਰਤ ਦੇ ਘਰ ਤੋਂ ਚੋਰੀ ਕੀਤੇ ਸੀ।